ਗੰਗਾ ਨਗਰ ਨੂੰ ਰਾਜਸਥਾਨ ਨੂੰ ਜਾਂਦੀ ਨਹਿਰ ਹੈ, ਉਹਦੇ ਵਿੱਚ ਪਹਿਲਾਂ ਮੁੰਡੇ ਨੂੰ ਧੱਕਾ ਦਿੱਤਾ। ਮੁੰਡੇ ਨੇ ਤਿੰਨ ਵਾਰੀ ਟਰਾਈ ਕੀਤੀ ਬਾਹਰ ਨਿਕਲਣ ਦੀ, ਤੀਜੀ ਵਾਰੀ ਨਿਕਲ ਚੱਲਿਆ ਸੀ, ਉੱਤੇ ਖੜ੍ਹਾ ਰਿਹਾ, ਉਹਨੂੰ ਧੱਕਾ ਦੇਈ ਗਿਆ, ਦੇਈ ਗਿਆ। ਜਦੋਂ ਮੁੰਡਾ ਡੁੱਬ ਗਿਆ, ਬਾਅਦ ਦੇ ਵਿੱਚ ਆਪ ਖੁਦਕੁਸ਼ੀ ਕਰ ਗਿਆ। ਤੇ ਐਡਾ ਵੱਡਾ ਖੁਦਕੁਸ਼ੀ ਨੋਟ ਹੈ, ਵੀਡੀਓ ਤੁਸੀਂ ਦੇਖੀ ਹੋਣੀ ਹੈ, ਉਹਦੇ 'ਚ ਦੱਸਿਆ ਮੇਰੇ ਸਿਰ ਕਰਜ਼ਾ ਸੀ, ਮੈਂ ਤਾਂ ਮਰ ਰਿਹਾ। ਤੇ ਇਹਦੇ ਵਿੱਚ ਜਿਹੜਾ ਸੁਨੇਹਾ ਦਿੱਤਾ ਇਹਨਾਂ ਬੱਚਿਆਂ ਨੇ ਕਿ ਮਰਦ ਦਲੇਰ ਜਿਹੜੇ ਹੁੰਦੇ ਖੁਦਕੁਸ਼ੀਆਂ ਨਹੀਂ ਕਰਦੇ ਹੁੰਦੇ। ਅੱਜ ਗੁਰੂ ਗੋਬਿੰਦ ਸਿੰਘ ਦਾ ਦਿਨ ਹੈ, ਖਾਲਸਾ ਸਾਜਨਾ ਦਿਵਸ। ਉਹ ਔਰੰਗਜ਼ੇਬ ਦੀ ਹਿੱਕ ਦੇ ਵਿੱਚ ਵੱਜ ਕੇ ਸਾਰਾ ਟੱਬਰ ਫੇਰ ਸ਼ਹੀਦ ਹੋਇਆ ਹੈ। ਖੁਦਕੁਸ਼ੀ ਨਹੀਂ ਕੀਤੀ ਸਾਡੇ ਗੁਰੂਆਂ ਨੇ। ਇਹ ਸਭ ਤੋਂ ਵੱਡਾ ਸੁਨੇਹਾ ਹੈ ਕਿ ਉੱਠੋ, ਜੁੜੋ ਤੇ ਲੜੋ ਮੇਰੇ ਲੋਕੋ, ਇਹੀ ਹੱਲ ਹੈ, ਹੋਰ ਬਚਣ ਦਾ ਕੋਈ ਹੱਲ ਨਹੀਂ। ਸਰਕਾਰਾਂ ਸਰਕੂਰਾਂ ਤੋਂ ਕੋਈ ਬਹੁਤੀ ਝਾਕ ਰੱਖਦੇ ਨਹੀਂ ਹੁੰਦੇ। ਲੜੋ ਪਹਿਲਾਂ ਤਕੜੇ ਹੋ ਕੇ, ਪਹਿਲਾਂ ਲੜੇ ਆ ਤੇ ਜਿੱਤੇ ਆ। ਇਹ ਸੁਨੇਹਾ ਸੀ। ਜੇ ਸੁਨੇਹਾ ਚੰਗਾ ਲੱਗਿਆ, ਤਾੜੀਆਂ ਉਨੀਆਂ ਉੱਚੀਆਂ ਇਹਨਾਂ ਬੱਚਿਆਂ ਨੂੰ ਦੇ ਦਿਓ। ਅਗਲੀ ਗੱਲ ਸਾਥੀ ਗੁਰਨਾਮ।
ਸੋ ਬਹੁਤ ਬਹੁਤ ਧੰਨਵਾਦ ਹੈ ਜੀ ਸਾਡੀ ਨਾਟਕ ਟੀਮ ਦਾ।